ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, PRITAM FITT ARMY ਤੋਂ। ਅੱਜ ਅਸੀਂ ਆਏ ਹੋਏ ਹਾਂ ਆਪਣਾ ਟੂਰਨਾਮੈਂਟ ਤੇ, ਠੀਕ ਹੈ। ਅੱਜ ਆਪਣੀ ਅਕੈਡਮੀ ਦੇ ਬੱਚੇ ਸਾਰੇ, ਤੇ ਅੱਜ ਇੱਥੇ 5 ਕਿਲੋਮੀਟਰ ਦਾ ਟੂਰਨਾਮੈਂਟ ਆ। ਬੱਚੇ ਆਪਣੇ ਨਵੇਂ ਨੇ ਸਾਰੇ, ਬਟ ਫਿਰ ਵੀ ਇੱਕ ਚਲੋ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਕਿੱਦਾਂ ਇੱਕ ਕੰਪੀਟੀਸ਼ਨ ਹੁੰਦਾ, ਕੀ ਸਾਰਾ ਸੀਨ ਹੈ ਸਾਰੇ।
ਚੱਲਣ ਦੇ, ਕੁਝ ਨਹੀਂ ਹੁੰਦਾ।
ਹੈ ਵਾਰਮ ਅਪ ਹੋ ਜਾਣ। ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਆਜੋ ਦਿਖਾ ਦਿੰਦੇ। ਐਂਬੂਲੈਂਸ ਖੜੀ ਹੈ ਜੇ ਇਨ ਕੇਸ ਆਫ ਕੁਝ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ। ਤੇ ਇਹ ਰੋਹਣੋ ਪਿੰਡ ਟੂਰਨਾਮੈਂਟ ਹੈ ਜੀ, ਤੇ ਇੱਥੇ ਦੇ ਜੋ ਫੌਜੀ ਸਾਹਿਬ ਹੈ ਉਹਨਾਂ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਇੱਥੋਂ ਦੇ ਸਰਪੰਚ ਸਾਹਿਬ ਵੀ ਆ ਉਹ, ਤੇ ਪਿਛਲੀ ਵਾਰ ਉਹਨਾਂ ਨੇ ਟੂਰਨਾਮੈਂਟ ਕਰਾਇਆ ਸੀਗਾ। ਟੂਰਨਾਮੈਂਟ ਤੇ ਉਹਨਾਂ ਦੇ ਬਹੁਤ ਵਧੀਆ ਹੁੰਗਾਰਾ ਰਿਹਾ, ਨੌਜਵਾਨਾਂ ਨੂੰ ਉਹਨਾਂ ਨੇ ਵਧੀਆ ਸਪੋਰਟ ਕੀਤਾ, ਤਾਂ ਇਸ ਕਰਕੇ ਨੌਜਵਾਨਾਂ ਨੇ ਉਹਨਾਂ ਨੂੰ ਇਸ ਸਾਲ ਜਿਹੜਾ ਸਰਪੰਚੀ ਦੇ ਦਿੱਤੀ। ਤੇ ਬਹੁਤ ਬਹੁਤ ਵਧਾਈਆਂ ਵੀਰ ਨੂੰ ਇੱਕ ਵਾਰ ਹੋਰ ਮੇਰੇ ਤੋਂ ਵੱਲੋਂ, ਤੇ ਵੀਰ ਨੇ ਆਪਾਂ ਨੂੰ ਬੁਲਾਇਆ ਇੱਥੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਹੁਣ ਆਪਾਂ ਕਰਦੇ ਹਾਂ ਸਟਾਰਟ ਇਹਨਾਂ ਬੱਚਿਆਂ ਦਾ ਕੰਪੀਟੀਸ਼ਨ, ਠੀਕ ਹੈ ਜੀ। ਤੁਹਾਨੂੰ ਦਿਖਾਣਾ ਸਾਰੇ ਬੱਚਿਆਂ ਦੀ ਰੇਸ ਵਗੈਰਾ।
ਵੀਰੇ ਆ ਮੜਾ ਸਾਈਡ ਤੇ ਵੀਰੇ, ਮੈਨੂੰ ਫੋਟੋ ਕਰ ਲੈਣ ਦੋ। ਜੰਨੇ ਵੀਰੇ ਲਵੇ ਕਰ, ਮਾੜਾ ਪਿੱਛੇ ਕਰ।
ਖੜ ਜਾਓ, ਚਲੋ ਜੀ ਚਲੋ, ਬਾ ਹੌਲੀ, ਬਾ ਹੌਲੀ ਹੌਲੀ।
ਬਸ ਇੱਥੇ ਕੇ ਜ਼ੋਰ ਵੱਜਣਾ ਸੀ ਬਸ।
ਇਹ ਹਰਿਆਣਾ ਤੋਂ ਨੇ, 15 ਮਿੰਟ 5 ਸੈਕਿੰਡ ਦੇ ਵਿੱਚ ਇਹਨਾਂ ਨੇ ਟਾਈਮ ਅਟੈਂਡ ਕੀਤਾ।
ਤੇ ਹੁਣ ਦੋਸਤੋ ਬੱਚਿਆਂ ਦਾ ਆਜੋ ਪਾਰਟੀ
ਤਾੜੀਆਂ ਮਾਰੋ ਵੀ ਬੱਚੇ ਦੇ ਲਈ, ਹੌਸਲਾ ਅਫਜ਼ਾਈ ਦੇ ਲਈ, ਸਾਰਿਆਂ ਦੇ ਲਈ।
ਪਾ ਲਓ ਫਿਰ ਸਰਦਾਰ, ਪਾ ਲਓ। ਵਧੀਆ ਪ੍ਰਬੰਧ ਕੀਤਾ ਹੋਇਆ ਵੀਰਾਂ ਨੇ ਸਾਰਾ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਰੀਫਰੈਸ਼ਮੈਂਟ ਬੱਚਿਆਂ ਨੂੰ।
ਮੈਂ ਦੋਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਅਵਾਰਡ ਲੈਣ, ਪ੍ਰਾਪਤ ਕਰ ਲੈਣ ਜੀ।
ਆਜੋ ਆਜੋ।
ਰਿੰਕੂ ਕਿੱਥੇ ਗਿਆ? ਰਿੰਕੂ ਖੜ ਜਾ ਵੀਰੇ। ਆ ਜਾ, ਆ ਜਾ, ਕੋਈ ਨਹੀਂ, ਆ ਜਾ, ਖੜ ਜਾ।
ਦੋ ਲਿਆ ਕੀ ਨਹੀਂ ਲਿਆ ਆ? ਦੋ ਕੀ ਨਹੀਂ ਲਿਆ?
ਮੇਰੀ ਆ ਤਾਂ ਸਰਦੀ ਆ।
ਤੇਰੇ ਲਈ ਦੱਸ।